ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਨੋਟੀਫਿਕੇਸ਼ਨ ਹੈ, ਇਹਦੇ ਵਿੱਚ ਵੱਖ-ਵੱਖ ਪੋਸਟਾਂ ਜਾਰੀ ਹੋਈਆਂ। ਪੰਜਾਬ ਦੀਆਂ ਪੋਸਟਾਂ ਜੀ, ਪੰਜਾਬ 'ਚ ਹੀ ਪੋਸਟਿੰਗ ਰਹੂਗੀ। ਪੋਸਟਾਂ ਦੇ ਲਈ ਕੀ ਐਲੀਜੀਬਿਲਟੀ ਕ੍ਰਾਈਟੇਰੀਆ ਹੋਊਗਾ, ਏਜ ਲਿਮਿਟ ਕੀ ਹੋਊਗੀ, ਸੈਲਰੀ ਕੀ ਹੋਊਗੀ, ਅਪਲਾਈ ਕਿਵੇਂ ਕਰਨਾ, ਸਾਰੀ ਜਾਣਕਾਰੀ ਦੇਵਾਂਗੇ ਆਪਾਂ ਤੁਹਾਨੂੰ ਪੂਰੀ ਇਸ ਵੀਡੀਓ ਦੇ ਵਿੱਚ। ਵੀਡੀਓ ਨਾਲ ਸ਼ੁਰੂ ਤੋਂ ਲੈ ਕੇ ਅੰਤ ਤੱਕ ਜੁੜੇ ਰਹੋ। ਲਾਈਕ ਜ਼ਰੂਰ ਕਰ ਦਿਓ ਜੀ ਵੀਡੀਓ ਨੂੰ ਵੇਖਦੇ ਵੇਖਦੇ। ਜਿਹੜੇ ਵੀ ਚੈਨਲ ਤੇ ਫਸਟ ਟਾਈਮ ਆਏ, ਉਹਨਾਂ ਨੂੰ ਬੇਨਤੀ ਹੈ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਤਾਂ ਬਿਨਾਂ ਕਿਸੇ ਦੇਰੀ ਅੱਜ ਦੇ ਨੋਟੀਫਿਕੇਸ਼ਨ ਤੇ ਚੱਲਦੇ ਹਾਂ ਜੀ, ਜੋ ਵੱਖ-ਵੱਖ ਪੋਸਟਾਂ ਜਾਰੀ ਹੋਈਆਂ। ਸਭ ਤੋਂ ਪਹਿਲਾਂ ਪੋਸਟਾਂ ਦੀ ਗੱਲ ਕਰਦੇ ਹਾਂ ਜੀ। ਪ੍ਰੋਜੈਕਟ ਅਸਿਸਟੈਂਟ ਇੱਕ ਪੋਸਟ ਜਾਰੀ ਹੋਈ ਹੈ, ਅਠਾਰਾਂ ਹਜ਼ਾਰ ਰੁਪਏ ਪਰ ਮੰਥ ਸੈਲਰੀ ਰਹੂਗੀ ਜੀ। ਇਹਦੇ ਲਈ ਜੋ ਪੋਸਟਿੰਗ ਹੈ, ਰੋਪੜ ਜਾਂ ਚੰਡੀਗੜ੍ਹ ਏਰੀਆ ਵਿੱਚ ਰਹਿਣ ਵਾਲੀ ਹੈ ਤੁਹਾਡੀ। ਨੈਕਸਟ ਹੈ ਜੀ ਕੰਪਿਊਟਰ ਆਪਰੇਟਰ, ਇੱਕ ਪੋਸਟ ਜਾਰੀ ਹੋਈ ਹੈ, ਪੰਦਰਾਂ ਹਜ਼ਾਰ ਰੁਪਏ ਪਰ ਮੰਥ ਸੈਲਰੀ ਇਸ ਪੋਸਟ ਦੇ ਲਈ ਰਹਿਣ ਵਾਲੀ ਹੈ। ਇਹਦੇ ਲਈ ਵੀ ਪੋਸਟਿੰਗ ਰੋਪੜ ਤੇ ਚੰਡੀਗੜ੍ਹ ਏਰੀਆ 'ਚ ਰਹੂਗੀ ਤੁਹਾਡੀ। ਨੈਕਸਟ ਹੈ ਜੀ ਹਿੰਦੀ ਟਰਾਂਸਲੇਟਰ, ਇਹਦੇ ਲਈ ਵੀ ਇੱਕ ਪੋਸਟ ਜਾਰੀ ਹੋਈ ਹੈ, ਤੇਈ ਹਜ਼ਾਰ ਰੁਪਏ ਪਰ ਮੰਥ ਸੈਲਰੀ ਰਹੂਗੀ ਜੀ। ਰੋਪੜ ਏਰੀਆ ਵਿੱਚ ਤੁਹਾਡੀ ਜੋ ਪੋਸਟਿੰਗ ਹੈ ਰਹਿਣ ਵਾਲੀ ਇਸ ਪੋਸਟ ਦੇ ਲਈ। ਇਹਨਾਂ ਪੋਸਟਾਂ ਦੇ ਲਈ ਡਿਟੇਲਡ ਨੋਟੀਫਿਕੇਸ਼ਨ ਪਰਫਾਰਮਾ ਇਹਨਾਂ ਦੀ ਵੈਬਸਾਈਟ ਤੇ ਅਪਡੇਟ ਕੀਤਾ ਜਾਣਾ ਜੀ। ਫਿਲਹਾਲ ਦੀ ਘੜੀ ਇਹਨਾਂ ਵੱਲੋਂ ਅਪਡੇਟ ਨਹੀਂ ਕੀਤਾ ਗਿਆ, ਅਸੀਂ ਹੁਣੇ ਹੀ ਚੈੱਕ ਕੀਤਾ। ਤਾਂ ਕੱਲ ਸੈਟਰਡੇ ਨੂੰ ਇਹਨਾਂ ਵੱਲੋਂ ਜਿਵੇਂ ਹੀ ਇਹਨਾਂ ਦੀ ਵੈਬਸਾਈਟ ਤੇ ਇਹਦੇ ਸੰਬੰਧ ਵਿੱਚ ਡਿਟੇਲਡ ਨੋਟੀਫਿਕੇਸ਼ਨ ਜਾਰੀ ਹੁੰਦਾ, ਜ਼ਰੂਰ ਚੈੱਕ ਕਰ ਲਿਓ। ਉਹਦੇ ਵਿੱਚ ਤੁਹਾਨੂੰ ਇਹਨਾਂ ਪੋਸਟਾਂ ਦੇ ਸੰਬੰਧ ਵਿੱਚ ਐਲੀਜੀਬਿਲਟੀ ਕੀ ਰਹੂਗੀ, ਪੋਸਟ ਕੁਆਲੀਫਿਕੇਸ਼ਨ, ਐਕਸਪੀਰੀਅੰਸ ਕੀ ਮੰਗਿਆ ਜਾਊਗਾ, ਸਿਲੈਕਸ਼ਨ ਕ੍ਰਾਈਟੇਰੀਆ ਕੀ ਰਹੂਗਾ, ਉਹ ਸਾਰੀ ਚੀਜ਼ ਇਹਨਾਂ ਵੱਲੋਂ ਦਿੱਤੀ ਜਾਊਗੀ। ਇਹਨਾਂ ਦੀ ਵੈਬਸਾਈਟ ਹੈ ਜੀ nilit dot gov dot in slash Chandigarh slash recruitments. ਇਸ ਵੈਬਸਾਈਟ ਨੂੰ ਲੌਗਇਨ ਕਰਨਾ ਹੈ। ਸਾਰੀ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਵੀ ਇਹਦਾ ਲਿੰਕ ਦਿੱਤਾ ਹੈ, ਗੂਗਲ 'ਚ ਵੀ ਸਰਚ ਕਰ ਸਕਦੇ ਹੋ। ਨਾਈਲੈਟ ਚੰਡੀਗੜ੍ਹ ਇੰਟਰ ਕਰੋਗੇ ਤਾਂ ਇਹਨਾਂ ਦੀ ਪਹਿਲੇ ਨੰਬਰ ਤੇ ਹੀ ਵੈਬਸਾਈਟ ਆ ਜਾਣੀ ਹੈ। ਤੁਸੀਂ ਵੈਬਸਾਈਟ ਨੂੰ ਲੌਗਇਨ ਕਰਕੇ ਸਾਰੀ ਜਾਣਕਾਰੀ ਲੈ ਕੇ ਇਹਨਾਂ ਪੋਸਟਾਂ ਦੇ ਲਈ ਜੋ ਇੱਕੀ ਮਾਰਚ ਦੋ ਹਜ਼ਾਰ ਪੱਚੀ ਨੂੰ ਸਵੇਰੇ ਸਾਢੇ ਨੌ ਤੋਂ ਸਾਢੇ ਬਾਰਾਂ ਵਜੇ ਤੱਕ ਟੈਸਟ ਹੈ, ਟਾਈਪਿੰਗ ਟੈਸਟ ਹੈ ਜਾਂ ਵਾਕ ਇਨ ਇੰਟਰਵਿਊ ਹੋਊਗਾ। ਵੱਖ-ਵੱਖ ਪੋਸਟਾਂ ਨੇ ਜੀ ਤੇ ਵੱਖ-ਵੱਖ ਇਹਦੇ ਲਈ ਟੈਸਟ ਰਹਿਣ ਵਾਲੇ ਆ, ਤੇ ਇਹ ਪੋਸਟਾਂ ਦੇ ਲਈ ਤੁਸੀਂ ਆਪਣੀ ਇੰਟਰਵਿਊ ਹੈ, ਟੈਸਟ ਹੈ ਦੇ ਕੇ ਆਪਣੀ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਤਾਂ ਇਹ ਜੋ ਪੋਸਟਾਂ ਨੇ ਜੀ, ਨਾਈਲੈਟ ਚੰਡੀਗੜ੍ਹ ਵੱਲੋਂ ਜਾਰੀ ਹੋਈਆਂ, ਇਹਨਾਂ ਵੱਲੋਂ ਇਹ ਵੱਖ-ਵੱਖ ਪੋਸਟਾਂ ਦਾ ਨੋਟੀਫਿਕੇਸ਼ਨ ਹੈ ਜਾਰੀ ਹੋਇਆ। ਤਾਂ ਯੋਗ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਆਪਣੀ ਸਿਲੈਕਸ਼ਨ ਪੱਕੀ ਕਰ ਸਕਦੇ ਹੋ ਇੰਟਰਵਿਊ ਦੇ ਕੇ, ਟੈਸਟ ਦੇ ਕੇ। ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।